ਮਹਾਰਾਜ ਜੀਆਂ ਦੇ ਇੱਕ ਸਿੱਖ ਹੋਏ ਨੇ, ਉਹਨਾਂ ਦਾ ਨਾਮ ਇਤਿਹਾਸ ਵਿੱਚ ਲਿਖਿਆ ਭਾਈ ਫੱਗੂ। ਔਰ ਸੰਗਤ ਸ਼ਰਧਾ ਭਾਵਨਾ ਨਾਲ ਪ੍ਰੇਮ ਵਿੱਚ ਵੱਡੇ ਹੋਣ ਕਰਕੇ ਉਹਨਾਂ ਨੂੰ ਚਾਚਾ ਫੱਗੂ ਵੀ ਨਗਰ ਵਾਲੇ ਕਹਿੰਦੇ ਨੇ। ਇਹਨਾਂ ਦਾ ਨਗਰ ਬਿਹਾਰ ਪ੍ਰਾਂਤ ਵਿੱਚ ਹੈ, ਪਟਨਾ ਸਾਹਿਬ ਤੋਂ ਕੁਝ ਮੀਲ ਦੀ ਵਿੱਥ ਉੱਤੇ ਸਸਰਾਮ ਬਣਦਾ ਇੱਕ ਸ਼ਹਿਰ ਆਉਂਦਾ ਕਸਬਾ। ਉਹ ਸਸਰਾਮ ਵਿਦਵਾਨ ਮੰਨਦੇ ਨੇ ਕਿ ਸ਼ੇਰ ਸ਼ਾਹ ਸੂਰੀ ਦੀ ਜਨਮ ਭੂਮੀ ਹੈ। ਸ਼ੇਰ ਸ਼ਾਹ ਸੂਰੀ ਉਹ ਹੈ ਜਿਹਦੇ ਨਾਮ ਉੱਤੇ ਦਿੱਲੀ ਤੋਂ ਲੈ ਕੇ ਕੰਨਿਆ ਕੁਮਾਰੀ ਕਸ਼ਮੀਰ ਤੱਕ ਆ ਰੋਡ ਜਿਹੜਾ ਬਣਿਆ ਹੋਇਆ ਹਾਈਵੇ, ਇਹ ਇਹਦੇ ਨਾਮ ਉੱਤੇ ਸੀ ਪਹਿਲਾਂ, ਸ਼ੇਰ ਸ਼ਾਹ ਸੂਰੀ ਮਾਰਗ। ਖੈਰ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪਿਆਰਾ ਸਿੱਖ ਚਾਚਾ ਫੱਗੂ, ਉਹਨੇ ਕੀ ਕਰਨਾ, ਗੁਰਮਤਿ ਦਾ ਪ੍ਰਚਾਰ ਕਰਨਾ ਆਪਣੇ ਇਲਾਕੇ ਵਿੱਚ, ਪਿੰਡ ਪਿੰਡ ਜਾ ਕੇ, ਨਗਰ ਨਗਰ, ਛੋਟੇ ਗ੍ਰਾਮਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਸਿੱਖੀ ਦਾ ਪ੍ਰਚਾਰ ਕਰਨਾ। ਹੱਥੀਂ ਬਾਣੀ ਜਿੰਨੀ ਯਾਦ ਹੋਣੀ ਨਾ, ਉਦੋਂ ਕਿਹੜੀਆਂ ਕੋਈ ਬਹੁਤ ਪ੍ਰੈਸਾਂ ਸੀ ਛਪਣ ਵਾਲੀਆਂ, ਹੱਥਾਂ ਨਾਲ ਜਿਹੜੀ ਬਾਣੀ ਯਾਦ ਹੋਣੀ ਉਹ ਲਿਖ ਲੈਣੀ, ਉਹ ਲਿਖ ਲਿਖ ਕੇ ਪੋਥੀਆਂ ਵੰਡਣੀਆਂ ਜਿਹਦੇ ਘਰ ਵਿੱਚ ਜਾਣਾ, ਭਾਈ ਆਹ ਗੁਰੂ ਦੀ ਬਾਣੀ ਪੜ੍ਹਿਆ ਕਰੋ, ਆਹ ਮੇਰੇ ਗੁਰੂ ਦੀ ਬਾਣੀ ਪੜ੍ਹਿਆ ਕਰੋ। ਨਾਲ ਸੰਗਤ ਨੂੰ ਕਹਿਣਾ ਗੁਰੂ ਦੇ ਨਾਮ ਉੱਤੇ ਕਿਰਤ ਵਿਰਤ ਕਰ ਦਿਓ, ਗ੍ਰਸਤੀਓ ਦਸਵੰਧ ਕੱਢਿਆ ਕਰੋ। ਜਿੰਨੀ ਸੰਗਤ ਦਾ ਦਸਵੰਧ ਬਣਨਾ, ਉਹ ਜਿੱਥੇ ਵੀ ਗੁਰੂ ਦਾ ਪਤਾ ਹੋਣਾ ਉੱਥੇ ਹੁੰਡੀ ਬਣਾ ਕੇ ਭੇਜਣਾ ਉਹ ਦਸਵੰਧ। ਇੱਕ ਵਕਤ ਆਇਆ ਦੂਜਿਆਂ ਨੂੰ ਜਪਾਉਂਦਿਆਂ ਜਪਾਉਂਦਿਆਂ, ਜਪਦਿਆਂ ਜਪਦਿਆਂ, ਗੁਰੂ ਅੱਗੇ ਅਰਦਾਸ ਕਰਦਿਆਂ ਅੰਦਰ ਉਹ ਭਾਵਨਾ ਬਣ ਗਈ। ਦੇਖੋ ਅਸੀਂ ਵੀ ਇਹ ਅਰਦਾਸ ਕਰਨੀ ਹੈ, ਪਾਤਸ਼ਾਹ ਨਜ਼ਰ ਕਿਰਪਾ ਕਰਨ ਅਸੀਂ ਇਕੱਲੇ ਸੁਣਾਉਣ ਜੋਗੇ ਹੀ ਨਾ ਰਹਿ ਜਾਈਏ ਜਾਂ ਸੁਣਨ ਤੱਕ ਹੀ ਨਾ ਰਹਿ ਜਾਈਏ, ਜੈਕਾਰਿਆਂ ਤੱਕ ਅਰਦਾਸ ਕਰੀਏ, ਕੋਈ ਭਾਵਨਾ ਬਣੇ ਗੁਰੂ ਦੇ ਪ੍ਰਤੀ, ਅੰਦਰ ਪ੍ਰੇਮ ਪੈਦਾ ਹੋਵੇ। ਤਾਂ ਭਾਈ ਫੱਗੂ, ਚਾਚਾ ਫੱਗੂ ਦੇ ਅੰਦਰ ਪ੍ਰੇਮ ਪੈਦਾ ਹੋ ਗਿਆ ਗੁਰੂ ਦੇ ਪ੍ਰਤੀ। ਜਦੋਂ ਪ੍ਰੇਮ ਪੈਦਾ ਹੋਇਆ, ਜਿਸ ਗੁਰੂ ਦੀਆਂ ਮੈਂ ਬਾਤਾਂ ਲੋਕਾਂ ਨੂੰ ਸੁਣਾਉਂਦਾ, ਜਿਸ ਗੁਰੂ ਦੀ ਬਾਣੀ ਮੈਂ ਲੋਕਾਂ ਦੇ ਘਰਾਂ ਵਿੱਚ ਵੰਡਦਾ, ਜਿਸ ਗੁਰੂ ਦੇ ਲਈ ਮੈਂ ਕਹਿੰਦਾ ਦਸਵੰਧ ਕੱਢਿਆ ਕਰੋ, ਗੁਰੂ ਨੂੰ ਯਾਦ ਕਰੋ, ਕਦੇ ਉਹ ਗੁਰੂ ਮੈਨੂੰ ਵੀ ਦਰਸ਼ਨ ਦੇਵੇ। ਜੇ ਗੁਰੂ ਸਾਰੇ ਸਿੱਖਾਂ ਲਈ ਮੈਂ ਪ੍ਰਚਾਰ ਕਰਨਾ ਕਿ ਗੁਰੂ ਨੂੰ ਜਿੱਥੇ ਯਾਦ ਕਰੋ ਗੁਰੂ ਉੱਥੇ ਆਉਂਦਾ, ਗੁਰੂ ਸਹਾਈ ਹੁੰਦਾ, ਕਹਿੰਦੇ ਫਿਰ ਚਿੱਤ ਵਿੱਚ ਭਾਵਨਾ ਬਣੀ, ਹੇ ਗੁਰੂ ਤੇਗ ਬਹਾਦਰ ਮਹਾਰਾਜ, ਕਿਤੇ ਮੇਰੇ ਗਰੀਬ ਦੇ ਘਰ ਵਿੱਚ ਵੀ ਚਰਨ ਪਾਓ। ਆਪਣਾ ਘਰ ਤਿਆਰ ਕਰਵਾਇਆ ਤੇ ਕਹਿੰਦੇ ਗੇਟ ਬਹੁਤ ਵੱਡਾ ਦਰਵਾਜ਼ਾ ਰੱਖ ਲਿਆ ਪਿੱਲਰ। ਪਿੰਡ ਵਾਲੇ ਪੁੱਛਦੇ, ਚਾਚਾ ਇਹ ਕੀ ਹੋਇਆ, ਐਡਾ ਵੱਡਾ ਦਰਵਾਜ਼ਾ ਕਿਉਂ? ਕੋਈ ਵੱਡੇ ਘੋੜਿਆਂ ਊਠਾਂ ਵਾਲੇ ਆਉਣੇ ਨੇ ਤੇਰੇ ਘਰ? ਤੇ ਉਹਨੇ ਕਿਹਾ, ਹਾਂ ਮੇਰੇ ਸਤਿਗੁਰੂ ਨੇ ਆਉਣਾ ਤੇ ਮੈਂ ਚਾਹੁੰਦਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਬਾਹਰ ਨਾ ਉਤਰਨ ਮੇਰੇ ਘਰ ਤੋਂ, ਘੋੜੇ ਤੇ ਸਵਾਰ ਹੋ ਕੇ ਆਉਣ, ਸਿੱਧੇ ਹੀ ਚਰਨ ਮੇਰੇ ਘਰ ਵਿਹੜੇ ਵਿੱਚ ਪਾਉਣ।
ਤੇ ਪੁੱਛਣ ਵਾਲਿਆਂ ਕਿਹਾ, ਕਿੱਥੇ ਪੰਜਾਬ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ, ਕਿੱਥੇ ਆਪਾਂ ਇਸ ਜਗ੍ਹਾ ਉੱਤੇ ਤੁਸੀਂ ਸੁਨੇਹਾ ਘੱਲਿਆ? ਕਹਿੰਦੇ ਮੇਰੇ ਗੁਰੂ ਨੂੰ ਸੁਨੇਹਾ ਘੱਲਣ ਦੀ ਜ਼ਰੂਰਤ ਨਹੀਂ ਹੈ, ਉਹ ਘਟ ਘਟ ਦੀਆਂ ਜਾਣਨ ਵਾਲਾ ਹੈ, ਉਹ ਘਟ ਘਟ ਕੇ ਪਟ ਪਟ ਕੀ ਜਾਣੈ, ਹਿਰਦੇ ਦੀਆਂ ਜਾਣਦਾ, ਅੰਤਰਜਾਮੀ ਹੈ। ਤਾਈਓ ਤਾਂ ਰੋਜ਼ ਉਹਨੂੰ ਯਾਦ ਕਰਕੇ ਪੜ੍ਹੀਦਾ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਮੈਂ ਤੇ ਰੋਜ਼ ਉਹਨੂੰ ਯਾਦ ਕਰਕੇ ਪੜ੍ਹਨਾ, ਫਿਰ ਉਹ ਅੰਤਰਜਾਮੀ ਹੈ, ਕਿਉਂ ਨਹੀਂ ਸ਼ਰਧਾ ਪੂਰੀ ਕਰੇਗਾ? ਰੋਜ਼ ਸਿਮਰਦਾ ਚਾਚਾ ਫੱਗੂ ਕਹਿੰਦੇ ਇਸ ਸਾਲ ਦਸਵੰਦ ਵੀ ਨਹੀਂ ਘੱਲਿਆ। ਇੱਕ ਸਾਲ ਲੰਘ ਗਿਆ, ਦਸਵੰਦ ਨਹੀਂ ਘੱਲਿਆ। ਦੋ ਸਾਲ ਲੰਘ ਗਏ, ਹੁੰਡੀ ਬਣਾ ਕੇ ਦਸਵੰਦ ਨਹੀਂ ਘੱਲਿਆ। ਇੱਕੋ ਹੀ ਅਰਦਾਸ ਹੈ, ਪਾਤਸ਼ਾਹ ਹੁਣ ਜਦੋਂ ਆਪ ਆਉਂਗੇ ਨਾ ਉਦੋਂ ਭੇਂਟ ਕਰਾਂਗਾ। ਹੁਣ ਜਦੋਂ ਤੁਸੀਂ ਆਪ ਆਉਂਗੇ ਉਦੋਂ ਤੁਹਾਡੇ ਚਰਨਾਂ 'ਚ ਦਸਵੰਦ ਰੱਖਾਂਗਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਵਕਤ ਆਇਆ ਜਦੋਂ ਮਹਾਰਾਜ ਪੂਰਬ ਦੀ ਯਾਤਰਾ ਤੇ ਗਏ ਨਾ ਪ੍ਰਚਾਰਕ ਦੌਰੇ ਤੇ, ਜਿਹਦੇ ਬਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਜ਼ਿਕਰ ਕੀਤਾ, ਮਮ ਪਿਤ ਪੂਰਬ ਕੀਅਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ। ਉਦੋਂ ਮਹਾਰਾਜ ਜਦੋਂ ਪੂਰਬ ਦੀ ਯਾਤਰਾ ਤੇ ਤੁਰੇ, ਸਿੱਧੇ ਸਸਰਾਮ ਚਾਚੇ ਫੱਗੂ ਦੇ ਘਰ ਗਏ। ਆਵਾਜ਼ ਮਾਰ ਕੇ ਪਿੰਡ ਵਾਲਿਆਂ ਕਿਹਾ, ਚਾਚਾ ਫੱਗੂ ਕਈ ਸਿੱਖ ਤੇ ਪਰਿਵਾਰ ਸਮੇਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆ ਰਹੇ ਨੇ। ਔਰ ਪਾਤਸ਼ਾਹ ਸਿੱਧੇ ਚਾਚਾ ਫੱਗੂ ਦੇ ਵਿਹੜੇ ਵਿੱਚ ਜਾ ਕੇ ਉਤਰੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਸਣ ਕੀਤਾ, ਸੰਗਤ ਜੁੜ ਗਈ, ਪ੍ਰਚਾਰ ਸ਼ੁਰੂ ਹੋਇਆ, ਲੰਗਰ ਚੱਲ ਪਏ। ਇੱਕ ਦਿਨ ਰਹੇ, ਦੋ ਦਿਨ ਰਹੇ, ਤਿੰਨ ਦਿਨ ਗੁਜ਼ਰ ਗਏ। ਚਾਚੇ ਫੱਗੂ ਨੇ ਜੋ ਦਸਵੰਦ ਸੀ ਉਹ ਮਹਾਰਾਜ ਨੂੰ ਭੇਂਟ ਕਰਤਾ। ਸੇਵਾ ਕੀਤੀ, ਸੰਗਤ ਦਾ ਦਸਵੰਦ ਭੇਂਟ ਕੀਤਾ। ਸਾਰੀ ਸੰਗਤ ਵਾਹ ਵਾਹ ਕਰਦੀ, ਦੇਖੋ ਚਾਚੇ ਫੱਗੂ ਦੀ ਭਾਵਨਾ, ਵੇਖੋ ਚਾਚੇ ਫੱਗੂ ਦਾ ਪਿਆਰ, ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਆ ਗਏ। ਰੰਚਕ ਮਾਤਰ ਕਿਤੇ ਸਿੱਖ ਦੇ ਅੰਦਰ ਮਾਣ ਨਾ ਰਹਿ ਜਾਏ, ਕਿਉਂਕਿ ਮਾਣ ਉਹ ਚੀਜ਼ ਹੈ ਸਾਧ ਸੰਗਤ, ਜੇ ਕਿਸੇ ਜਗ੍ਹਾ ਉੱਤੇ ਵਾਇਰਸ ਆ ਜਾਏ ਨਾ ਅੱਜ ਕੱਲ੍ਹ ਦੇ ਇਲੈਕਟ੍ਰੋਨਿਕ ਸਿਸਟਮ ਵਿੱਚ, ਉਹ ਸਾਰਾ ਕੁਝ ਅੰਦਰੋਂ ਕਰਪਟ ਕਰ ਦਿੰਦਾ। ਜੇ ਕੋਈ ਮਾੜਾ ਮੋਟਾ ਕਿਸੇ ਚੀਜ਼ ਨੂੰ ਲੱਕੜ ਨੂੰ ਘੁਣ ਲੱਗ ਜਾਏ, ਹੌਲੀ ਹੌਲੀ ਅੰਦਰੋਂ ਲੱਕੜ ਨੂੰ ਖਾ ਜਾਂਦੀ ਹੈ। ਬਾਹਰੋਂ ਕਈ ਵਾਰ ਸੋਹਣੀ ਲੱਗਦੀ ਇਮਾਰਤ, ਅੰਦਰੋਂ ਖੋਖਲੀ ਹੋ ਜਾਂਦੀ। ਇੱਦਾਂ ਅੰਦਰ ਕਿਤੇ ਅਹੰਕਾਰ ਮਾਣ ਦੀ ਘੁਣ ਨਾ ਲੱਗ ਜਾਏ, ਹਉਮੈ ਅਹੰਕਾਰ ਮਾਣ ਦੀ ਵਾਇਰਸ ਨਾ ਆ ਜਾਏ। ਜੇ ਸਿੱਖ ਰੋਜ਼ ਗੁਰੂ ਅੱਗੇ ਅਰਦਾਸ ਕਰੇ, ਗੁਰੂ ਬਚਾ ਕੇ ਰੱਖਦਾ। ਭਾਈ ਫੱਗੂ ਚਾਚਾ ਫੱਗੂ ਦੀ ਜੈ ਜੈਕਾਰ ਸੰਗਤ ਵਿੱਚ। ਲਓ ਜੀ, ਪਾਤਸ਼ਾਹ ਦੇ ਘਰ ਆਏ ਨੇ, ਗੁਰੂ ਨੇ ਇੰਨਾ ਪਿਆਰ ਦਿੱਤਾ ਹੈ, ਗੁਰੂ ਨੇ ਇਹਦੀ ਅਰਦਾਸ ਸੁਣ ਲਈ। ਪਾਤਸ਼ਾਹ ਜਾਣਦੇ ਨੇ ਕਿਤੇ ਆ ਨਾ ਜਾਵੇ ਕੋਈ ਮਾਣ। ਇੱਕ ਦਿਨ ਹਜ਼ੂਰ ਨੇ ਭਰੇ ਦਰਬਾਰ ਸੰਗਤ ਵਿੱਚ ਜਦੋਂ ਵਿਹੜਾ ਭਰ ਗਿਆ ਨਾ ਸੰਗਤ ਦਾ, ਸਾਰੀ ਸੰਗਤ ਆ ਕੇ ਬਹਿ ਗਈ। ਤਾਂ ਕੀਰਤਨ ਤੋਂ ਬਾਅਦ ਮਹਾਰਾਜ ਨੇ ਸੱਦਿਆ, ਕਹਿੰਦੇ ਭਾਈ ਫੱਗੂ ਬਈ ਇੱਧਰ ਆ ਸੰਗਤ ਵਿੱਚ, ਉੱਠ ਕੇ ਖਲੋ ਗਿਆ। ਕਈਆਂ ਨੂੰ ਲੱਗਾ ਸ਼ਾਇਦ ਸਰੋਪਾਉ ਮਿਲਣਾ, ਮਾਣ ਮਿਲਣਾ, ਕੋਈ ਵੱਡੀ ਗੱਲ ਕਹਿਣਗੇ। ਤਾਂ ਪਾਤਸ਼ਾਹ ਨੇ ਸਾਰੀ ਸੰਗਤ ਵਿੱਚ ਕਿਹਾ, ਤੂੰ ਸਾਡਾ ਦਸਵੰਧ ਰੱਖੀ ਬੈਠਾ ਬਈ, ਸਾਡੇ ਘਰ ਦੀ ਭੇਟਾ ਲੁਕੋਈ ਬੈਠਾ। ਤਾਂ ਸਾਰੀ ਸੰਗਤ ਵੇਖਣ ਲੱਗ ਪਈ, ਜਿਹੜਾ ਸੰਗਤ ਦਾ ਦਸਵੰਧ ਇਕੱਠਾ ਕਰਕੇ ਗੁਰੂ ਤੱਕ ਪਹੁੰਚਾਉਂਦਾ ਹੈ, ਇਹ ਚੋਰ ਵੀ ਹੈ। ਮਹਾਰਾਜ ਕਹਿੰਦੇ, ਭਾਈ ਤੂੰ ਸਾਡਾ ਦਸਵੰਧ ਲੁਕੋਈ ਬੈਠਾ, ਸਾਡਾ ਦਸਵੰਧ ਤੇਰੇ ਕੋਲ ਹੈ, ਤੂੰ ਭੇਂਟ ਨਹੀਂ ਕੀਤਾ, ਦਸਵੰਧ ਲੁਕੋਈ ਬੈਠਾ, ਤੂੰ ਗੁਰੂ ਘਰ ਦਾ ਚੋਰ ਹੈ। ਸਾਰੀ ਸੰਗਤ ਦੀਆਂ ਅੱਖਾਂ ਡੀਆਂ ਇੱਕਦਮ ਹੱਥ ਜੋੜ ਕੇ ਤੇ ਮੋਹਰਿਓਂ ਹੁਣ ਗੁਰਸਿੱਖੀ ਵੇਖਿਓ ਕੀ ਹੈ। ਜੇ ਤਾਂ ਹੋਵੇ ਕੱਚਾ, ਹੁਣ ਤਾਂ ਬੋਲ ਪੈਣਾ, ਲੈ ਮੈਂ ਇੰਨੀ ਨਿਸ਼ਕਾਮ ਸੇਵਾ ਕੀਤੀ ਮੈਨੂੰ ਆਹ ਸਰੋਪਾ, ਮੈਂ ਇੰਨੀ ਨਿਸ਼ਕਾਮ ਸੇਵਾ ਕੀਤੀ ਮੈਨੂੰ ਆਹ ਕੁਝ ਮਿਲ ਰਿਹਾ। ਗੁਰਸਿੱਖੀ ਇਹ ਹੈ, ਗੁਰਸਿੱਖੀ ਬਾਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇੰਨਾ ਕੁ ਨਿਭ ਜਾਈਂ ਗੁਰੂ ਅੱਗੇ, ਸਿੱਖਾ ਤੂੰ ਪਾਣੀ ਨਾਲੋਂ ਵੀ ਜ਼ਿਆਦਾ ਨਿਮਾਣ ਚ ਚੱਲ ਜਾਈਂ। ਗੁਰਸਿੱਖੀ ਬਾਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ। ਜਦੋਂ ਗੁਰਸਿੱਖੀ ਦੀ ਨਿਸ਼ਾਨੀ ਕਹੀ, ਉਦੋਂ ਭਾਈ ਗੁਰਦਾਸ ਸਾਹਿਬ ਨੇ ਕਿਹਾ, ਧਰਤੀ ਪੈਰਾਂ ਹੇਠ ਹੈ, ਧਰਤੀ ਹੇਠ ਵਸੰਦਾ ਪਾਣੀ, ਪਾਣੀ ਚੱਲੇ ਨਿਮਾਣ ਨੂੰ, ਨਿਰਮਲ ਸ਼ੀਤਲ ਸ਼ੁੱਧ ਪ੍ਰਾਣੀ, ਬਹੁ ਰੰਗੀ ਇੱਕ ਰੰਗ ਹੋਏ, ਸਭਨਾ ਅੰਦਰ ਇੱਕੋ ਜਾਣੀ, ਤਪਦਾ ਪਰਉਪਕਾਰ ਨੂੰ ਠੰਡੇ ਪਰਉਪਕਾਰ ਬਿਹਾਣੀ। ਗੁਰਸਿੱਖੀ ਦੀ ਇਹ ਨਿਸ਼ਾਨੀ। ਪਾਣੀ ਡੋਲੋ ਨਿਵਾਣ ਵੱਲ ਭੱਜਦਾ, ਪਾਣੀ ਨੀਵੇਂ ਪਾਸੇ ਵੱਲ ਨੂੰ ਤੇਜ਼ ਭੱਜਦਾ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸੰਗਤ ਵਿੱਚ ਕਿਹਾ, ਫੱਗੂ ਸੰਗਤ ਦਾ ਚੋਰ ਹੈ ਤੂੰ, ਦਸਵੰਧ ਲੁਕੋਈ ਬੈਠਾ, ਸੰਗਤ ਦੀ ਭੇਟਾ ਸਾਡੇ ਤੱਕ ਨਹੀਂ ਪਹੁੰਚਾਈ। ਇੱਕਦਮ ਅੱਖਾਂ ਭਰੀਆਂ, ਹੱਥ ਜੋੜੇ, ਸੀਸ ਝੁਕ ਗਿਆ। ਇੱਕੋ ਗੱਲ ਕਹੀ, ਪਾਤਸ਼ਾਹ ਜੇ ਤੁਸੀਂ ਕਹਿੰਦੇ ਹੋ ਮੈਂ ਭੇਟਾ ਲੁਕੋਈ ਹੈ ਤਾਂ ਇਹ ਸੱਚ ਹੋਏਗਾ। ਪਾਤਸ਼ਾਹ ਜੇ ਤੁਸੀਂ ਕਹਿੰਦੇ ਹੋ ਮੈਂ ਸੰਗਤ ਦੀ ਭੇਟਾ ਤੁਹਾਡੇ ਤੱਕ ਨਹੀਂ ਪਹੁੰਚਾਈ ਤਾਂ ਮਹਾਰਾਜ ਇਹ ਸੱਚੀ ਗੱਲ ਹੋਣੀ ਹੈ, ਮੈਨੂੰ ਭੁੱਲ ਗਿਆ ਹੋਣਾ, ਮੈਨੂੰ ਮਾਫ ਕਰ ਦਿਓ, ਮੈਨੂੰ ਯਾਦ ਕਰਾ ਦਿਓ। ਮਹਾਰਾਜ ਮੈਂ ਭੁੱਲਣ ਵਿੱਚ ਭੁੱਲ ਗਿਆ ਹੋਣਾ, ਮੈਨੂੰ ਯਾਦ ਕਰਾ ਦਿਓ ਮਹਾਰਾਜ। ਜਦੋਂ ਅੱਖਾਂ ਵਿਰਾਗ ਨਾਲ ਭਰੀਆਂ ਕਿਹਾ ਨਾ ਮੈਂ ਭੁੱਲ ਗਿਆ ਹੋਣਾ, ਇਹੀ ਤਾਂ ਗੁਰਸਿੱਖੀ ਹੈ। ਸਿੱਖ ਕਵੇ ਮਹਾਰਾਜ ਮੈਂ ਭੁੱਲ ਗਿਆ ਹੋਣਾ, ਕਿਉਂਕਿ ਉਹਨੂੰ ਯਾਦ ਚਾਹੀਦਾ, ਭੁੱਲਣ ਅੰਦਰ ਸਭ ਕੋਈ। ਕਦੇ ਨਾ ਕਵੇ ਮੈਂ ਨਹੀਂ ਕਦੇ ਭੁੱਲ ਕੀਤੀ ਜੀ ਕੋਈ, ਮੈਂ ਕਦੇ ਕੋਈ ਗਲਤੀ ਨਹੀਂ ਕੀਤੀ। ਇਹ ਭੁਲੇਖਾ ਕਦੇ ਵੀ ਨਹੀਂ ਮਨ 'ਚ ਰਹਿਣਾ ਚਾਹੀਦਾ। ਕੋਈ ਬੰਦਾ ਪਰਫੈਕਟ ਨਹੀਂ ਹੈ। ਗੁਰਸਿੱਖੀ ਦੀ ਸ਼ੁਰੂਆਤ ਹੀ ਅਰਦਾਸ ਹੈ, ਮਾਰਗ ਵੀ ਅਰਦਾਸ ਹੈ, ਮੰਜ਼ਿਲ ਵੀ ਅਰਦਾਸ ਹੈ। ਆਪਾਂ ਹਰ ਵਕਤ ਗੁਰੂ ਅੱਗੇ ਅਰਦਾਸ ਕਰਨੀ, ਮਹਾਰਾਜ ਸਾਨੂੰ ਲੇਖੇ ਵਿੱਚ ਨਾ ਪਾਇਓ, ਅਸੀਂ ਲੇਖੇ ਤੋਂ ਛੁੱਟ ਹੀ ਨਹੀਂ ਸਕਦੇ ਕਦੇ।
ਜੇ ਗੁਰੂ ਲੇਖਾ ਕਰਨ ਤੇ ਆ ਜਾਏ ਨਾ, ਤੇ ਇੱਕ ਪਲ ਚ ਐਂ ਨਵੇੜਾ ਹੋ ਜਾਂਦਾ, ਪਤਾ ਨਹੀਂ ਲੱਗਦਾ ਬੰਦੇ ਨੂੰ ਕੀ ਹੋ ਰਿਹਾ। ਇਸ ਲਈ ਲੇਖਾ ਨਹੀਂ ਆਪਾਂ ਦੇ ਸਕਦੇ। ਲੇਖੇ ਕਤੇ ਨ ਛੁੱਟੀਐ ਖਿਨ ਖਿਨ ਭੁੱਲਣ ਹਾਰ। ਹੱਥ ਜੋੜ ਕੇ ਭਾਈ ਫੱਗੂ ਚਾਚਾ ਫੱਗੂ ਨੇ ਕਿਹਾ, ਮਹਾਰਾਜ ਭੁੱਲ ਗਿਆ ਹੋਣਾ, ਭੁੱਲ ਗਿਆ ਹੋਣਾ, ਮਹਾਰਾਜ ਯਾਦ ਕਰਾ ਦਿਓ। ਤਾਂ ਪਾਤਸ਼ਾਹ ਬਹੁਤ ਖੁਸ਼ ਹੋਏ। ਹਜ਼ੂਰ ਪਿਆਰ ਚ ਬੋਲੇ, ਕਹਿੰਦੇ ਫੱਗੂ ਯਾਦ ਕਰ, ਕਿਸੇ ਸਿੱਖ ਦੇ ਘਰ ਤੋਂ ਦਸਵੰਧ ਮੰਗਣ ਗਿਆ, ਜਦੋਂ ਤੂੰ ਭੇਟਾ ਲੈਣ ਗਿਆ, ਮੋਹਰਿਓਂ ਉਹ ਦੋਵੇਂ ਦੰਪਤ ਜੋੜਾ ਗ੍ਰਸਤੀ ਆਪਸ ਵਿੱਚ ਝਗੜਾ ਕਰਕੇ ਹਟੇ ਸੀ। ਘਰ ਵਾਲਾ ਆਪਣੇ ਕੰਮ ਤੇ ਚਲਾ ਗਿਆ, ਘਰ ਵਾਲੀ ਘਰ ਦੇ ਕੰਮਾਂ 'ਚ ਗੁੱਸੇ ਵਿੱਚ ਸੀ। ਜਦੋਂ ਤੂੰ ਦਰਵਾਜ਼ਾ ਖੜਕਾਇਆ, ਉਹਨੇ ਕਿਹਾ ਜਾ ਕੋਈ ਨਹੀਂ, ਸਾਡੇ ਘਰ ਨਹੀਂ ਕੁਛ ਵੀ ਹੈ। ਤੂੰ ਕਿਹਾ ਭਾਈ ਕੋਈ ਵੀ ਗੁਰੂ ਦੇ ਨਾਂ ਦੀ ਭੇਟਾ ਹੋਵੇ। ਕਹਿੰਦੇ ਉਹ ਗੁੱਸੇ ਵਿੱਚ ਮਾਈ ਨੇ ਘਰ ਦਾ ਕੂੜਾ ਝਾੜੂ ਲਾ ਕੇ ਇਕੱਠਾ ਕੀਤਾ ਸੀ, ਕੂੜਾ ਚੁੱਕ ਕੇ ਤੇਰੀ ਝੋਲੀ ਪਾਤਾ ਸੀ, ਯਾਦ ਹੈ? ਇੱਕਦਮ ਮਨ ਠਣਕੇ, ਹਾਂ ਮਹਾਰਾਜ ਇਹ ਘਟਨਾ ਤੇ ਮੈਨੂੰ ਐਵੇਂ ਵਿਸਰ ਗਈ ਮਹਾਰਾਜ, ਹਾਂ ਕੂੜਾ ਤਾਂ ਪਾਤਾ ਸੀ ਮਹਾਰਾਜ, ਹੁਣ ਕੂੜਾ ਥੋੜੀ ਗੁਰੂ ਦੀ ਭੇਟ ਹੈ। ਪਾਤਸ਼ਾਹ ਕਹਿੰਦੇ ਫਿਰ ਕੂੜਾ ਕਿੱਥੇ ਰੱਖਿਆ? ਕਹਿੰਦੇ ਮਹਾਰਾਜ ਉਹ ਜਿਹੜਾ ਕੂੜਾ ਇਕੱਠਾ ਕਰਕੇ ਮੇਰੀ ਝੋਲੀ 'ਚ ਉਹਨੇ ਪਾਇਆ, ਮੈਂ ਲਿਆ ਕੇ ਆਪਣੇ ਵਿਹੜੇ 'ਚ ਢੇਰੀ ਕਰਤਾ। ਹਜ਼ੂਰ ਮੁਸਕਰਾ ਪਏ, ਕਹਿੰਦੇ ਉਹ ਢੇਰੀ ਕੀਤੇ ਕੂੜੇ ਉੱਤੇ ਅਗਲੇ ਦਿਨ ਮੀਂਹ ਪੈ ਗਿਆ, ਮੀਂਹ ਪੈਣ ਨਾਲ ਤੇਰੇ ਵਿਹੜੇ ਵਿੱਚ ਮਿੱਟੀ 'ਚ ਨਮੀ ਆ ਗਈ, ਉਸੇ ਕੂੜੇ ਵਿੱਚ ਇੱਕ ਬੇਰ ਦੀ ਗਿਟਕ ਸੀ, ਤੇਰੇ ਵਿਹੜੇ ਵਿੱਚ ਬੇਰੀ ਉੱਗ ਗਈ, ਐਡੀ ਵੱਡੀ ਆ ਖੜੀ ਬੇਰੀ ਤੇ ਲੱਗੇ ਬੇਰ ਉਸੇ ਸਿੱਖ ਦੇ ਘਰ ਦੀ ਭੇਟ ਹੈ, ਉਸੇ ਸਿੱਖ ਦੇ ਘਰੋਂ ਆਏ। ਅੱਖਾਂ ਭਰ ਕੇ ਕਿਹਾ ਮਹਾਰਾਜ ਧੰਨ ਹੋ ਤੁਸੀਂ, ਆਪਣੇ ਸਿੱਖਾਂ ਦੇ ਘਰ ਦਾ ਕੂੜੇ ਦੀ ਗਿਟਕ ਵੀ ਪ੍ਰਵਾਨ ਕਰ ਲੈਂਦੇ ਹੋ। ਹਜ਼ੂਰ ਨੇ ਕਿਹਾ ਇਹਦੇ ਬੇਰ ਸੰਗਤ ਨੂੰ ਛਕਾਓ। ਅੱਜ ਤੱਕ ਸੰਗਤ ਨੂੰ ਉੱਥੇ ਜਾ ਕੇ ਉਹ ਦਰਸ਼ਨ ਹੁੰਦੇ ਨੇ, ਬੇਰੀ ਮੌਜੂਦ ਹੈ, ਸੰਗਤ ਪ੍ਰਸ਼ਾਦ ਛਕਦੀ। ਕਹਿਣ ਤੋਂ ਭਾਵ ਇਹ ਹੈ, ਗੁਰੂ ਦੋ ਇੱਕ ਕਾਰਜ ਵਿੱਚੋਂ ਦੋ ਦੋ ਕਾਰਜ ਸਿੱਖ ਦੇ ਹੋ ਜਾਂਦੇ। ਇੱਕ ਤੇ ਸਿੱਖ ਨੂੰ ਮਾਣ ਨਾ ਰਵੇ ਕਿ ਮੈਂ ਸੇਵਾ ਕਰਦਾ, ਔਰ ਦੂਜਾ ਮਹਾਰਾਜ ਨੇ ਕਿਹਾ ਭਾਈ ਗੁਰਸਿੱਖ ਦੇ ਘਰ ਦਾ ਕਈ ਵਾਰ ਕੂੜੇ ਦੀ ਗਿਟਕ ਵੀ ਪ੍ਰਵਾਨ ਹੈ। ਤੀਜਾ ਤੁਹਾਡੇ ਅੰਦਰ ਸਵਾਲ ਹੋਣਾ ਵੀ ਉਹ ਗ੍ਰਸਤੀ ਬੰਦੇ ਮਾਈ ਨੇ ਗੁੱਸੇ ਵਿੱਚ ਕੂੜਾ ਚੁੱਕ ਕੇ ਪਾਤਾ, ਉਹ ਸਿੱਖ ਕਾਹਦੇ ਜਿਹੜੇ ਲੜਦੇ ਆ, ਉਹ ਸਿੱਖ ਕਾਹਦੇ ਜਿਹੜੇ ਆਪਸ ਵਿੱਚ ਲੜੇ ਹੋਣ, ਉਹਨਾਂ ਦੀ ਕਾਹਦੀ ਸਿੱਖੀ ਦੀ ਸੇਵਾ। ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਿਓ, ਡਾਕਟਰ ਹਰਸ਼ਿੰਦਰ ਕੌਰ ਪਰਸੋਂ ਜਾਏ ਇੰਟਰਵਿਊ ਆਪਣੀ ਪਾ ਰਹੀ ਸੀ, ਉਹਨੇ ਨੈੱਟ ਉੱਤੇ ਇੱਕ ਗੱਲ ਕਹੀ ਹੈ। ਉਹ ਕਹਿੰਦੀ ਮੇਰੀ ਜ਼ਿੰਦਗੀ ਦਾ ਤਜਰਬਾ ਹੈ, ਦੰਪਤ ਜੋੜਾ, ਪਤੀ ਪਤਨੀ, ਜਿਨ੍ਹਾਂ ਵਿੱਚ ਮਾੜੀ ਮੋਟੀ ਨੋਕ ਝੋਕ, ਥੋੜਾ ਬਹੁਤਾ ਝਗੜਾ ਨਹੀਂ ਹੁੰਦਾ, ਉਹਨਾਂ 'ਚ ਪਿਆਰ ਵੀ ਨਹੀਂ ਹੋ ਸਕਦਾ। ਥੋੜੀ ਬਹੁਤੀ ਨੋਕ ਝੋਕ, ਝਗੜਾ, ਗੁੱਸਾ, ਰਾਜੀ, ਇਹ ਪਿਆਰ ਦੀ ਨਿਸ਼ਾਨੀ ਹੈ। ਇਹ ਗ੍ਰਸਤ ਵਿੱਚ ਚੱਲਦਾ ਰਹਿਣਾ। ਹੁਣ ਇਹਦਾ ਭਾਵ ਇਹ ਨਾ ਲੈ ਲਿਓ ਵੀ ਜੇ ਕੋਈ ਲੜਿਆ ਨਹੀਂ ਤੇ ਜਾ ਕੇ ਲੜਨ ਲੱਗ ਪਿਓ ਬੀਬੀ, ਇੱਦਾਂ ਵੀ ਨਾ ਹੋਵੇ ਸ਼ਾਮ ਨੂੰ ਹੁਣ ਤੁਸੀਂ ਕਹੋ ਕਈ ਦਿਨਾਂ ਦੀ ਪੈਂਡਿੰਗ ਰਹਿੰਦੀ ਹੈ, ਫਿਰ ਲੜ ਹੀ ਲੈਂਦੇ ਹਾਂ, ਇਹ ਨਾ ਕੰਮ ਹੋਵੇ। ਨਹੀਂ, ਗ੍ਰਸਤੀਆਂ ਵਿੱਚ ਥੋੜੀ ਬਹੁਤੀ ਨੋਕ ਝੋਕ ਆਪਸ ਵਿੱਚ ਇਹ ਚੱਲਦੀ ਰਹਿੰਦੀ ਹੈ, ਪਰ ਉਹ ਝਗੜਾ ਵਧਣਾ ਨਹੀਂ ਚਾਹੀਦਾ। ਉਹ ਤੁਹਾਡੇ ਸਾਰਾ ਦਿਨ ਦਾ ਕਿਰਤ ਕਰਮ ਕਰਕੇ ਸ਼ਾਮਾਂ ਜਦੋਂ ਨਿਤਨੇਮ ਦੀ ਸਮਾਪਤੀ ਹੁੰਦੀ, ਸੋਹਿਲਾ ਸਾਹਿਬ ਪੜ੍ਹਦੇ ਹੋ, ਸਾਧ ਸੰਗਤ ਮੇਰਾ ਵਿਸ਼ਵਾਸ ਹੈ ਭਾਵਨਾ ਨਾਲ ਜਿੱਦਣ ਸੋਹਿਲਾ ਸਾਹਿਬ ਕਰ ਲੈਂਦੇ, ਉਦਣ ਦਿਨ ਦੇ ਸਾਰੇ ਕਰਮ ਗੁਰੂ ਮੇਟ ਦਿੰਦਾ। ਇੱਦਾਂ ਗੁਰੂ ਨੂੰ ਯਾਦ ਕਰਕੇ ਆਪਸ ਵਿੱਚ ਪਰਿਵਾਰ ਵਿੱਚ ਪਿਆਰ 'ਚ ਰਹੋ। ਇਹ ਸੰਸਾਰ ਦੀ ਮਾੜੀ ਮੋਟੀ ਨੋਕ ਝੋਕ ਚੱਲਦੀ ਰਹਿੰਦੀ, ਪਰ ਉਹ ਵਧਣੀ ਨਹੀਂ ਚਾਹੀਦੀ। ਵੀ ਅੱਜ ਦੀ ਗੱਲ ਕੱਲ੍ਹ ਵੀ ਚੇਤੇ ਹੈ, ਪਰਸੋਂ ਵੀ ਚੇਤੇ ਹੈ, ਵੀਹ ਵੀਹ ਦਿਨ ਝਗੜਾ ਨਹੀਂ। ਉਹ ਨਾਲ ਦੀ ਨਾਲ ਦਿਨ ਖਤਮ ਹੋਇਆ, ਗੱਲ ਖਤਮ ਹੋ ਜਾਣੀ ਚਾਹੀਦੀ। ਜਿਹੜੀ ਅੱਜ ਗੱਲ ਹੋਈ ਹੈ ਉਹਨੂੰ ਕੱਲ੍ਹ ਨਹੀਂ ਗ੍ਰਸਤੀ ਵਿੱਚ ਦੁਹਰਾਈ ਦੇਵੇ। ਕੱਲ੍ਹ ਤੂੰ ਆਇਆ ਕਿਹਾ ਸੀ, ਪਰਸੋਂ ਆਇਆ, ਉਹ ਲੰਘ ਗਈ ਗੱਲ, ਨਵੇਂ ਸਿਰਿਓਂ ਗੱਲ ਸ਼ੁਰੂ ਕਰੋ। ਉਹਨੂੰ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਦੰਪਤ ਜੋੜੇ ਨੂੰ ਵਡਿਆਈ ਦਿੱਤੀ ਹੈ। ਧੰਨ ਪਿਰ ਇਹ ਨਾ ਆਖੀਅਨ ਵਹਿ ਨੇ ਇਕੱਠੇ ਹੋਏ ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਐ ਸੋਏ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚਾਚੇ ਫੱਗੂ ਦੀ ਸੇਵਾ ਪ੍ਰਵਾਨ ਕੀਤੀ। ਅੱਜ ਉਹਦਾ ਘਰ ਗੁਰੂ ਦਾ ਘਰ ਹੈ ਔਰ ਉਸ ਜਗ੍ਹਾ ਉੱਤੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਜਦੋਂ ਪਟਨਾ ਸਾਹਿਬ ਸੰਗਤਾਂ ਜਾਂਦੀਆਂ, ਵਕਤ ਕੱਢ ਕੇ ਉੱਥੇ ਵੀ ਸੰਗਤ ਦਰਸ਼ਨ ਕਰਦੀ ਹੈ। ਕਹਿਣ ਤੋਂ ਭਾਵ ਇਹ ਹੈ, ਗੁਰਸਿੱਖ ਦੀ ਸੇਵਾ ਪ੍ਰਵਾਨ ਹੈ ਜੇ ਭਾਵਨਾ ਹੋਵੇ, ਗੁਰਸਿੱਖ ਦੀ ਸੇਵਾ ਪ੍ਰਵਾਨ ਹੈ ਜੇ ਮਾਣ ਨਾ ਹੋਵੇ, ਗੁਰਸਿੱਖ ਦੀ ਸੇਵਾ ਪ੍ਰਵਾਨ ਹੈ ਜੇ ਗੁਰੂ ਦੇ ਸਿੱਖ ਦੀ ਸੇਵਾ ਵਿੱਚ ਰੰਚਕ ਮਾਤਰ ਕੋਈ ਮਾਣ ਨਾ ਹੋਵੇ, ਅਹੰਕਾਰ ਨਾ ਹੋਵੇ, ਭਾਵਨਾ ਤੇ ਪ੍ਰੇਮ ਹੋਵੇ। ਉਹ ਗ੍ਰਸਤੀਆਂ ਦੇ ਮਾੜਾ ਮੋਟਾ ਝਗੜੇ ਦਿੱਤੀ ਇੱਕ ਗਿਟਕ ਵੀ ਪ੍ਰਵਾਨ ਹੈ।